ਯਾਰ ਕੋਈ ਬੰਦਾ ਆ ਜੇ ਨਾ, ਉਦੋਂ ਕੰਮ ਕਰਾਈਏ, ਨਾਲ ਖਾਲਾ ਜਾਂ ਘਟਿਆ ਜਾਵੇ, ਵਧੀਆ ਰਹੇਗਾ। ਉਹ ਆਉਂਦਾ ਬੰਦਾ ਅਮਲੀ ਆ, ਉਹਨੂੰ ਲਾਉਣੇ ਕੰਮ ਤੇ, ਨਾਲ ਛੇਤੀ ਘਟਿਆ ਜਾਊ ਖਾਲਾ।
ਯਾਰ ਅੱਜ ਕੋਈ ਬੰਦਾ ਮਿਲ ਜੇ ਨਾ ਦਾਰੂ ਪਿਉਣ ਵਾਲਾ। ਉਹ ਲੱਗਿਆ ਪਿਆ, ਇਹਦੇ ਤੋਂ ਕਰਦੇ ਜੁਗਾੜ, ਪੁੱਛਦੇ ਆਂ, ਕਰਾ ਦਿੰਨੇ ਦਸ ਮਿੰਟ ਕੰਮ। ਵਾਹ ਬਾਈ, ਕਿਵੇਂ ਕੱਲਾ ਹੀ ਲੱਗਿਆ ਪਿਆ ਕੰਮ ਤੇ?
ਹੋਰ ਹੋਰ ਠੀਕ ਹੈ ਬਾਈ, ਕੀ ਹਾਲ ਆ?
ਠੀਕ ਆ। ਕਿਵੇਂ ਕਰਾਵਾਂ ਕੰਮ ਤੇਰੇ ਨਾਲ? ਕੱਲਾ ਹੀ ਲੱਗਿਆ ਪਿਆ ਯਾਰ। ਮੈਂ ਕਿਹਾ ਮੈਂ ਉਹ ਦੇਖਿਆ, ਮੈਂ ਕਿਹਾ ਮੇਰਾ ਭਰਾ ਕੱਲਾ ਲੱਗਾ ਪਿਆ ਯਾਰ, ਮੈਂ ਕਿਹਾ ਇਹਦੇ ਨਾਲ ਜਾ ਕੇ।
ਕਰਾ ਦੇ ਪੂਰਾ। ਮੈਂ ਵੀ ਸੋਚੀ ਜਾਂਦਾ ਸੀਗਾ, ਮੈਂ ਕਿਹਾ ਮੇਰੇ ਨਾਲ ਬੰਦਾ ਹੋਵੇ ਕੋਈ ਕੰਮ ਕਰਾ ਦੇਵੇ, ਖਾਲਾ ਵਹਿੰਦੇ ਘਟਿਆ ਜਾਵੇ।
ਬਸ ਤੂੰ ਵੇਖਦਾ ਵੇਖਦਾ ਚੱਲ, ਇਹ ਤਾਂ ਹੋ ਗਿਆ ਸਮਝ।
ਕੋਈ ਨਹੀਂ, ਕਰਾ ਦੇ ਫਿਰ, ਲਵਾ ਦਾਂਗੇ ਤੈਨੂੰ ਪੈਗ ਪੁੱਗ, ਕੋਈ ਨਹੀਂ।
ਨਹੀਂ ਨਹੀਂ ਬਾਈ, ਮੈਂ ਪੈਗ ਨਹੀਂ ਲਾਉਂਦਾ ਯਾਰ, ਪੈਗ ਨਹੀਂ ਲਾਉਂਦਾ।
ਉਹ ਕੋਈ ਨਹੀਂ, ਲਵਾ ਦਾਂਗੇ,
ਉਹ ਨਹੀਂ ਯਾਰ, ਜੇ ਕੋਈ ਬਾਹਲਾ ਜ਼ੋਰ ਪਾਵੇ ਨਾ ਕੋਈ ਤੇਰੇ ਵਰਗਾ ਭਰਾ
ਦੇਸੀ ਕੱਢੀ ਆਪਣੇ ਕੋਲੇ, ਲਵਾ ਦਾਂਗੇ, ਕੋਈ ਨਹੀਂ।
ਬਾ ਕੋਈ ਨਹੀਂ, ਫਿਰ ਬਾਈ ਲਾ ਲਾਂਗੇ ਪੈਗ ਆਪਾਂ। ਐ ਬਈ ਦਾਰੂ ਦਾ ਤਾਂ ਹੋ ਗਿਆ ਜੁਗਾੜ, ਇਹ ਤਾਂ ਆ ਗਿਆ ਆਪਣੀਆਂ ਗੱਲਾਂ 'ਚ, ਹੁਣ ਲਵਾਂਗੇ ਨਜ਼ਾਰੇ। ਬਸ ਬਾਈ ਨਿਬੜ ਗਿਆ ਫਿਰ, ਹੁਣ ਚੱਲੀਏ ਆਪਾਂ।
ਹੋ ਹੋ ਚੱਲ, ਤੈਨੂੰ ਲਵਾਵਾਂ ਤੈਨੂੰ ਪੈਗ ਮੈਂ, ਚੱਲ ਚੱਲੀਏ।
ਚੱਲ ਯਾਰ, ਹੋਰ ਥੱਕ ਜੇ ਗਏ।
ਯਾਰ।
ਆਇਆ ਨਹੀਂ ਯਾਰ ਬਾਈ ਹਜੇ, ਮੇਰੇ ਕੀੜੇ ਉੱਠੀ ਜਾਂਦੇ ਆ, ਛੇਤੀ ਆ ਜਾ। ਵਾਹ ਬਾਈ ਲਿਆ।
ਆ ਲੈ ਬਾਈ, ਆ ਲੈ, ਚੱਕ ਚੱਕ, ਅੱਜ ਤੈਨੂੰ ਚਿੱਬੜਾਂ ਨਾ ਪਿਆਉਣੀ ਆ, ਫੜ।
ਚੱਲ ਕੋਈ ਨੀ, ਚਿੱਬੜਾਂ ਨਾ ਜਿਹੜੇ ਕਾਹੇ ਨਾ ਮਰਜੀ ਹੋਵੇ, ਆਪਾਂ ਤਾਂ ਪੀਣੀ ਆ।
ਹਾਂ, ਲਾਲਾ ਘੁੱਟ
ਕੋਈ ਪਾਣੀ ਪੀਣਾ?
ਪਾਣੀ ਚੱਕ ਲਾ, ਪਾਣੀ ਪਾਣੀ ਪਾ ਲਾ, ਪਾ ਲਾ, ਪਾ ਲਾ।
ਨਾ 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 ਬਾਈ, ਮੈਨੂੰ ਪਾਣੀ ਨਹੀਂ ਭਾਈ, ਮੈਨੂੰ ਰਿਐਕਸ਼ਨ ਕਰ ਜਾਂਦਾ ਪਾਣੀ। ਚਿੱਬੜ ਖੱਟੇ ਆ ਥੋੜੇ ਜਿਹੇ। ਤੂੰ ਭੈਣ ਮੈਨੂੰ ਯਾਰ, ਤੂੰ ਚਿੱਬੜਾਂ ਨਾਲ ਦਾਰੂ ਪਿਉਣਾ ਯਾਰ, ਭੈਣ ਚੋ ਮੈਂ ਰੋਸਟੜਾਂ ਨਾਲ ਪੀਣ ਵਾਲਾ ਬੰਦਾ ਆ ਮੈਂ।
ਨਹੀਂ ਠੀਕ ਹੈ, ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਤੂੰ ਵੱਧ ਹੋ ਗਿਆ ਬਾਈ, ਕੋਈ ਨਹੀਂ।
ਨਹੀਂ, ਤੂੰ ਇਹ ਗੱਲ ਸੋਚਦਾ ਸੀਗਾ ਲਈ ਮੈਂ ਇਹਨੂੰ ਦਾਰੂ ਦਾ ਲਾਲਚ ਦੇ ਕੇ ਤੋਂ ਕੰਮ ਕਰਾ ਲੂੰਗਾ। ਮੇਰੇ ਕੋਲੋਂ ਲੱਖਾਂ ਰੁਪਈਆ, ਮੈਂ ਤਾਂ ਕੱਲ ਅੱਜ ਪੇਟੀ ਲੈ ਆਵਾਂ ਦਾਰੂ ਦੀ, ਮੈਨੂੰ ਕੋਈ ਲੋੜ ਨਹੀਂ ਕਿਸੇ ਨਾਲ ਕੰਮ ਕੁਮ ਕਰਾਉਣ ਦੀ। ਤੂੰ ਵੱਡਾ ਬਣਾ ਫਿਰਦਾ ਰਾਇਆ, ਤੂੰ ਐਡਾ ਨੀਗਾ। ਆ ਬੋਤਲ ਲੈ ਕੇ ਚੱਲਿਆ, ਕਰ ਲਈ ਕੀ ਕਰਨਾ ਮੈਂ।
ਤੂੰ ਤੇ ਮੇਰੇ ਤੇ ਖਰੀ ਕਰੀ ਜਾਂਦਾ ਹੈ।
ਹੈਂ? ਤੇ ਨਹੀਂ ਬਈ ਨਹੀਂ।